ਆਸਾ ਮਹੱਲਾ ਪੰਜਵਾਂ। ਨਾ ਉਹ ਮਰਤਾ ਨਾ ਹਮ ਡਰਿਆ। ਗੁਰੂ ਜੀ ਕਹਿੰਦੇ ਸਾਡੀ ਜੀਵਾਂ ਦੀ ਪਰਮਾਤਮਾ ਤੋਂ ਵੱਖਰੀ ਕੋਈ ਹਸਤੀ ਨਹੀਂ। ਦੇਖੋ ਗੁਰੂ ਜੀ ਕੀ ਕਹਿ ਰਹੇ ਆ, ਸਾਡੀ ਜੀਵਾਂ ਦੀ ਪਰਮਾਤਮਾ ਤੋਂ ਵੱਖਰੀ ਕੋਈ ਹਸਤੀ ਨਹੀਂ। ਅਸੀਂ ਕਿੱਥੇ ਭਾਲਦੇ ਫਿਰਦੇ ਹਾਂ? ਅਸੀਂ ਵੱਖਰਾ ਸਮਝ ਕੇ ਆਪਣੇ ਆਪ ਨੂੰ ਰੱਬ ਨੂੰ ਭਾਲਦੇ ਹਾਂ। ਗੁਰੂ ਜੀ ਕੀ ਕਹਿ ਰਹੇ ਆ ਕਿ ਸਾਡੀ ਵੱਖਰੀ ਹਸਤੀ ਹੈ ਹੀ ਨਹੀਂ, ਉਹ ਆਪ ਹੀ ਜੀਵ ਆਤਮਾ ਰੂਪ ਵਿੱਚ ਸਰੀਰਾਂ ਅੰਦਰ ਵਰਤ ਰਿਹਾ। ਉਹ ਸਾਡੇ ਅੰਦਰ ਸ਼ਕਤੀ ਰੂਪ ਹੋ ਕੇ ਵਰਤ ਰਿਹਾ। ਉਹ ਪਰਮਾਤਮਾ ਕਦੇ ਮਰਦਾ ਨਹੀਂ, ਸਾਡੇ ਅੰਦਰ ਉਹ ਆਪ ਹੀ ਹੈ ਤੇ ਸਾਨੂੰ ਵੀ ਫਿਰ ਮੌਤ ਤੋਂ ਡਰ ਨਹੀਂ ਹੋਣਾ ਚਾਹੀਦਾ। ਕਿਉਂ? ਕਿਉਂਕਿ ਸ਼ਕਤੀ ਵਿੱਚ ਬਣੇ ਹਾਂ, ਸ਼ਕਤੀ ਵਿੱਚ ਆਕਾਰ ਧਾਰਿਆ ਤੇ ਇਹ ਸ਼ਕਤੀ ਵਿੱਚ ਹੀ ਦੁਬਾਰੇ ਸਮਾ ਜਾਵਾਂਗੇ। ਇਹਦੇ ਵਿੱਚ ਕਿਤੇ ਕੋਈ ਮਰਦਾ ਹੀ ਨਹੀਂ, ਇਸ ਕਰਕੇ ਮੌਤ ਦਾ ਡਰ ਹੀ ਨਹੀਂ ਹੋਣਾ ਚਾਹੀਦਾ। ਬਸ ਇੰਨੀ ਕੀ ਹੈ। ਬੜੇ ਪਿਆਰ ਨਾਲ ਗੁਰੂ ਜੀ ਸਮਝਾਉਂਦੇ ਆ ਬਹੁਤ ਜਗ੍ਹਾ ਤੇ। ਦੇਖੋ, ਬਾਜੀਗਰ ਜੈਸੇ ਬਾਜੀ ਪਾਈ। ਪਹਿਲਾਂ ਕੀ ਹੁੰਦਾ ਸੀ ਨਾ, ਅੱਜ ਕੱਲ੍ਹ ਆਪਾਂ ਫਿਲਮਾਂ, ਨਾਟਕ, ਟੈਲੀਵਿਜ਼ਨਾਂ ਤੇ ਹੋਰ ਵੇਖਦੇ ਆ ਨਾ, ਪਹਿਲਾਂ ਬਾਜੀਗਰ ਲੋਕ ਆਉਂਦੇ ਸੀ, ਉਹ ਪਿੰਡਾਂ ਵਿੱਚ ਆ ਕੇ ਆਪਣਾ ਸਮਾਨ ਫਿੱਟ ਕਰਨਾ ਉਹਨਾਂ ਨੇ ਸੱਥ ਦੇ ਵਿਚਕਾਰ ਤੇ ਹੋਕਾ ਮਾਰਨਾ ਤੇ ਉਸ ਤੋਂ ਬਾਅਦ ਆਪਣੀ ਖੇਡ ਸ਼ੁਰੂ ਕਰ ਦੇਣੀ ਤੇ ਸਾਰੀ ਖੇਡ ਕੰਪਲੀਟ ਕਰਕੇ ਉਹਨਾਂ ਨੇ ਆਪਣਾ ਸਮਾਨ ਬੰਨ੍ਹਣਾ ਤੇ ਅੱਗੇ ਤੁਰ ਪੈਣਾ। ਮਤਲਬ ਇੱਕ ਬਾਜੀਗਰ ਜਿਵੇਂ ਖੇਡ ਪਾ ਕੇ ਆਪਣੇ ਉਸ ਸਮਾਨ ਨੂੰ ਬੰਨ੍ਹ ਕੇ ਤੁਰ ਪੈਂਦਾ ਨਾ, ਇਸ ਤਰ੍ਹਾਂ ਹੀ ਬੰਦਾ ਸੰਸਾਰ 'ਤੇ ਇੱਕ ਬਾਜੀ ਹੈ, ਇਹ ਖੇਡਣ ਵਾਸਤੇ ਆਇਆ ਹੈ ਤੇ ਜਿਹੜਾ ਚੰਗੀ ਖੇਡ ਕੇ ਜਾਏਗਾ ਉਹਦੀ ਵਾਹ ਵਾਹ ਹੈ ਤੇ ਜਿਹੜਾ ਇਸ ਨੂੰ ਰੋਲ ਕੇ ਜਾਏਗਾ ਉਹ ਰੁਲ ਜਾਏਗਾ। ਬਸ ਆਹ ਫਰਕ ਹੈ। ਨਾ ਉਹ ਬਿਨਸੈ ਨਾ ਹਮ ਕੜਿਆ। ਹੁਣ ਜਦੋਂ ਮਾਲਕ ਜਿਹਦੇ ਵਿੱਚੋਂ ਬਣੇ ਆ, ਜਿਹੜੀ ਸ਼ਕਤੀ ਵਿੱਚ ਰਹਿ ਰਹੇ ਆ, ਉਹ ਜਦੋਂ ਖਤਮ ਹੀ ਨਹੀਂ ਹੁੰਦੀ ਕਦੇ, ਤੇ ਫਿਰ ਅਸੀਂ ਚਿੰਤਾ ਕਿਉਂ ਕਰਦੇ ਹਾਂ? ਅਸੀਂ ਚਿੰਤਾ ਕਿਉਂ ਕਰਦੇ ਹਾਂ? ਦੇਖੋ ਸਾਡੀ ਕਿੱਡੀਆਂ ਚਿੰਤਾਵਾਂ ਨੇ, ਸਾਨੂੰ ਕਿੰਨੇ ਫਿਕਰ ਨੇ, ਅਸੀਂ ਕਿੰਨਾ ਕੁਝ ਖੜਾ ਕਰ ਰੱਖਿਆ ਇਸ ਮਸਲੇ ਤੇ, ਕਰ ਰੱਖਿਆ ਨਾ ਮਸਲੇ ਤੇ, ਇਸ ਤੇ ਖੜਾ ਅਸੀਂ ਇੱਕ ਬਹੁਤ ਵੱਡਾ ਸਿਸਟਮ ਖੜਾ ਇਸ ਤੇ। ਆਪਾਂ ਸੋਚ ਨਹੀਂ ਸਕਦੇ ਵੀ ਐਡਾ ਵੱਡਾ ਸਿਸਟਮ ਧਵਸਤ ਹੋ ਜਾਊਗਾ ਜਦੋਂ ਗੁਰੂ ਸਾਹਿਬ ਜੀ ਦੀ ਬਾਣੀ ਦਾ ਪ੍ਰਚਾਰ ਸਹੀ ਤਰੀਕੇ ਤੇ ਹੋ ਗਿਆ। ਇਹ ਜਿਹੜਾ ਪੁਜਾਰੀ ਸਿਸਟਮ ਹੈ ਨਾ, ਜਿਹੜਾ ਸਾਰੇ ਵਿੱਚ ਜਿਹੜੇ 'ਚ ਲੁੱਟ ਚੱਲ ਰਹੀ ਹੈ, ਸਾਰੀ ਬੰਦ ਹੋ ਜੂਗੀ ਉਸੇ ਦਿਨ ਹੀ। ਪਰ ਇਹਨੂੰ ਕਰੇ ਕੌਣ? ਐਡੀ ਵੱਡੀ ਕ੍ਰਾਂਤੀ ਲਿਆਵੇ ਕੌਣ? ਬਾਬਾ ਨਾਨਕ ਜੀ ਤੇ ਲਿਖ ਕੇ ਦੇ ਗਏ ਆ, ਪਰ ਅਸੀਂ ਮੰਨਾਂਗੇ ਲਿਖੇ ਨੂੰ ਤਾਂ ਹੀ ਹੋਇਆ ਨਾ। ਅਸੀਂ ਤੇ ਪੰਚਾਇਤ ਦੇ ਵਿੱਚ ਲਿਖੇ ਨੂੰ ਤਾਂ ਪੜ੍ਹ ਲਵਾਂਗੇ, ਪਰ ਜੋ ਸਾਡੇ ਗੁਰੂ ਜੀ ਸਾਡੇ ਨਾਲ ਲਿਖ ਕੇ ਦੇ ਕੇ ਗਏ ਉਹ ਅਸੀਂ ਨਹੀਂ ਪੜ੍ਹਨਾ। ਇਸ ਕਰਕੇ ਅਸੀਂ ਮਾਰ ਖਾ ਰਹੇ ਹਾਂ। ਹੁਣ ਗੁਰੂ ਜੀ ਕਹਿੰਦੇ ਹੈ, ਜਦੋਂ ਉਹ ਮਰਦੇ ਹੀ ਨਹੀਂ ਤੇ ਫਿਰ ਚਿੰਤਾ ਕਾਹਦੀ? ਨਾ ਉਹ ਨਿਰਧਨ ਨਾ ਹਮ ਭੂਖੇ। ਹੋਰ ਪ੍ਰਭੂ ਕਦੇ ਕੰਗਾਲ ਹੁੰਦਾ?
ਕਿਉਂਕਿ ਉਹ ਸਾਰਾ ਮਾਲ ਉਸੇ ਦੀ ਹੈ। ਤੇ ਅਸੀਂ ਫਿਰ ਭੁੱਖੇ ਨੰਗੇ ਕਿਵੇਂ ਹੋ ਸਕਦੇ ਹਾਂ? ਅਸੀਂ ਵੀ ਨਹੀਂ ਹੋ ਸਕਦੇ, ਕਿਉਂਕਿ ਸਾਡੇ ਅੰਦਰ ਉਹਦੀ ਸ਼ਕਤੀ ਹੈ। ਨਾ ਉਸ ਦੁੱਖ ਨਾ ਹਮਕੋ ਦੁੱਖ ਹੈ। ਉਸ ਅਕਾਲ ਪੁਰਖ ਵਾਹਿਗੁਰੂ ਨੂੰ ਜਦੋਂ ਦੁੱਖ ਨਹੀਂ ਤੇ ਫਿਰ ਸਾਨੂੰ ਕਾਹਦਾ ਦੁੱਖ? ਸਾਨੂੰ ਵੀ ਕੋਈ ਦੁੱਖ ਨਹੀਂ ਪਾਉਣਾ ਚਾਹੀਦਾ। ਅਵਰ ਨ ਕੋ ਮਾਰਨ ਵਾਰਾ। ਉਹਨੇ ਪੈਦਾ ਕੀਤਾ ਨਾ, ਪੈਦਾ ਕੀਤਾ ਕਿ ਮਤਲਬ ਉਹਨੇ ਆਪਣੇ ਵਿੱਚੋਂ ਬਣਾਇਆ ਸਾਨੂੰ ਤੇ ਉਹਦੇ ਵਿੱਚ ਹੀ ਰਹਿ ਰਹੇ ਹਾਂ, ਤੇ ਫਿਰ ਮਾਰਨ ਵਾਲਾ ਵੀ ਉਹੀ ਹੈ, ਜਿਹਨੇ ਸਾਨੂੰ ਆਪਣੇ ਵਿੱਚ ਵਾਪਸ ਬੁਲਾਉਣ ਰਲਾਉਣ ਵਾਲਾ ਵੀ ਉਹੀ ਹੈ। ਉਹੀ ਸਿਸਟਮ ਦੇ ਵਿੱਚ ਰਲਾਂਗੇ। ਜੀਉ ਹਮਾਰਾ ਜੀਉ ਦੇਣ ਹਾਰਾ ਰਹਾਉ। ਜੀਉ ਹਮਾਰਾ ਜੀਉ ਦੇਣ ਹਾਰਾ, ਜੀਉ ਜੀਉ ਮਤਲਬ ਜਿਉਂਦਾ ਰਹੇ ਉਹ ਮਾਲਕ। ਕਹਿਣ ਦਾ ਭਾਵ ਧੰਨਵਾਦ ਕਰੀਏ ਉਸ ਮਾਲਕ ਦਾ ਜਿਹਨੇ ਸਾਨੂੰ ਜਿੰਦ ਦਿੱਤੀ ਹੋਈ ਹੈ। ਕਿੱਡੀ ਪਿਆਰੀ ਬੋਲੀ ਹੈ ਦੇਖੋ। ਆਪਾਂ ਨਹੀਂ ਕਹਿੰਦੇ ਕੋਈ ਬੰਦਾ ਸਾਡਾ ਕੰਮ ਕਰੇ, ਕੋਈ ਬਜ਼ੁਰਗ ਬੰਦੇ ਦੀ ਸੇਵਾ ਕਰਦੇ, ਕੋਈ ਹੋਰ ਕਰਦੇ, ਬਜ਼ੁਰਗ ਕੀ ਕਹਿੰਦਾ? ਜਿਉਂਦਾ ਰਹਿ ਭਾਈ, ਸ਼ਾਬਾਸ਼ ਏ, ਤੇਰੀ ਵੱਡੀ ਉਮਰ ਹੋਵੇ, ਕਹਿੰਦਾ ਨਾ। ਤੇ ਗੁਰੂ ਜੀ ਕੀ ਕਹਿ ਰਿਹਾ? ਜੀਓ ਹਮਾਰਾ ਜੀਓ ਦੇਣ ਹਾਰਾ, ਉਹ ਜਿਹਨੇ ਸਾਨੂੰ ਜਿੰਦ ਦਿੱਤੀ ਹੈ ਉਹ ਜਿਉਂਦਾ ਰਹੇ, ਧੰਨਵਾਦ ਆ ਉਹਦਾ, ਸ਼ੁਕਰਾਨਾ ਕਰੀਏ। ਇਹ ਕਹਿ ਰਿਹਾ ਗੁਰੂ ਜੀ, ਕੋਈ ਹੋਰ ਨਹੀਂ ਖਤਮ ਕਰਨ ਵਾਲਾ, ਮਾਰਨ ਵਾਲਾ ਸਾਨੂੰ ਕੋਈ ਨਹੀਂ ਮਾਰ ਸਕਦਾ ਕਿਸੇ ਨੂੰ, ਕੋਈ ਮਰਦਾ ਹੀ ਨਹੀਂ। ਬਾਹਲੀ ਗੱਲ ਕੀ ਹੈ, ਹਕੀਕਤ ਹੈ, ਮਰਦਾ ਨਹੀਂ ਹੁੰਦਾ, ਸੂਖਮ ਵਿੱਚ ਚਲੇ ਜਾਂਦਾ, ਸਾਡੀ ਦਿੱਖ ਤੋਂ ਬਾਹਰ ਚਲੇ ਜਾਂਦਾ, ਸ਼ਕਤੀ ਸ਼ਕਤੀ ਵਿੱਚ ਚੱਲ ਜਾਂਦੀ ਹੈ, ਸ਼ਕਤੀ ਸਾਨੂੰ ਦਿਸ ਨਹੀਂ ਰਹੀ। ਐਸ ਕਰਕੇ ਅਸੀਂ ਕਹਿੰਦੇ ਹਾਂ ਉਹ ਚੱਲ ਗਿਆ, ਮਰ ਗਿਆ, ਤੁਰ ਗਿਆ। ਫਿਰ ਅਸੀਂ ਉਹਨੂੰ ਉਹਦੇ ਉੱਤੇ ਹੋਰ ਲਾਈਨਾਂ ਬਣਾ ਦਿੱਤੀਆਂ ਕਿ ਉਹ ਸਵਰਗ 'ਚ ਚਲੇ ਗਿਆ, ਉਹ ਨਰਕ ਚਲੇ ਗਿਆ। ਬਸ ਇਹ ਸਾਡਾ ਘੜਿਆ ਹੋਇਆ ਸਾਰਾ ਮਸਲਾ ਹੈ। ਗੁਰੂ ਜੀ ਬਹੁਤ ਗਹਿਰੀ ਗੱਲ ਦੱਸ ਰਿਹਾ। ਨਾ ਉਸ ਬੰਧਨ ਨਾ ਹਮ ਬਾਧੇ। ਜਦੋਂ ਉਹ ਬੰਧਨਾਂ ਵਿੱਚ ਨਹੀਂ ਗਾ ਤੇ ਉਹਦੇ ਕਰਕੇ ਸਾਡਾ ਵਜੂਦ ਹੈ, ਤੇ ਫਿਰ ਅਸੀਂ ਕਿਉਂ ਬੰਧਨਾਂ ਵਿੱਚ? ਅਸੀਂ ਵੀ ਬੰਧਨਾਂ ਵਿੱਚ ਨਹੀਂ ਹੈ। ਨਾ ਉਸ ਧੰਦਾ ਨਾ ਹਮ ਧਾਧੇ। ਉਹਨੂੰ ਵੀ ਧੰਦਿਆਂ ਦਾ ਜੰਜਾਲ ਨਹੀਂ ਹੈ, ਕਿਉਂਕਿ ਉਹਨੇ ਐਡਾ ਵੱਡਾ ਸੰਸਾਰ, ਐਡਾ ਵੱਡਾ ਆਕਾਰ ਉਹਨੇ ਚਲਾਇਆ ਹੋਇਆ ਆਪਣੀ ਸਮਰੱਥਾ ਦੇ ਵਿੱਚ। ਜਦੋਂ ਉਹਨੂੰ ਇਸ ਦਾ ਫਿਕਰ ਨਹੀਂ ਹੈ, ਨਾਨਕ ਵਿਗਸੈ ਬੇਪਰਵਾਹ, ਤੇ ਫਿਰ ਸਾਨੂੰ ਕਿਉਂ? ਸਾਨੂੰ ਕਿਉਂ? ਗੁਰੂ ਜੀ ਸਵਾਲ ਕਰਦੇ ਆ, ਸਾਨੂੰ ਵੀ ਨਹੀਂ ਹੋਣਾ ਚਾਹੀਦਾ। ਨਾ ਉਸ ਮੈਲ ਨਾ ਹਮਕੋ ਮੈਲਾ। ਮਾਲਕ ਨਰੋਲ ਹੈ, ਉਹਨੂੰ ਕੋਈ ਮੈਲ ਨਹੀਂ ਲੱਗਦੀ, ਉਹਦੇ ਅੰਦਰ ਕੋਈ ਵਿਕਾਰ ਨਹੀਂ ਆਉਂਦਾ, ਤੇ ਫਿਰ ਸਾਨੂੰ ਕਿਉਂ ਆਵੇ? ਸਾਨੂੰ ਵੀ ਨਹੀਂ ਆਉਣਾ ਚਾਹੀਦਾ। ਉਸ ਆਨੰਦ ਨਾ ਤੈ ਹਮ ਸਦ ਕੈਲਾ। ਗੁਰੂ ਜੀ ਕਹਿੰਦੇ ਉਹ ਮਾਲਕ ਜਦੋਂ ਆਨੰਦਮਈ ਹੈ ਤੇ ਉਹੀ ਸਾਨੂੰ ਚਲਾ ਰਿਹਾ, ਉਹ ਜੀਵ ਆਤਮਾ ਉਹਦੀ ਸਾਡੇ ਵਿੱਚ ਹੈ, ਤੇ ਫਿਰ ਅਸੀਂ ਵੀ ਆਨੰਦ ਵਿੱਚ ਰਹੀਏ, ਅਸੀਂ ਵੀ ਮੌਜਾਂ ਵਿੱਚ ਰਹੀਏ, ਅਸੀਂ ਵੀ ਖਿਆਲ ਛੱਡ ਦਈਏ, ਚਿੰਤਾ ਫਿਕਰ ਛੱਡ ਦਈਏ, ਤ੍ਰਿਸ਼ਨਾਵਾਂ ਬੁਝਾ ਲਈਏ। ਨਾ ਉਸ ਸੋਚ ਨਾ ਹਮਕੋ ਸੋਚਾ।
ਜਦੋਂ ਉਸ ਮਾਲਕ ਨੂੰ ਕੋਈ ਚਿੰਤਾ ਫਿਕਰ ਨਹੀਂ ਹੈਗਾ ਤੇ ਉਹ ਸਾਡੇ ਅੰਦਰ ਹੈਗਾ ਤੇ ਉਹਨੂੰ ਕੋਈ ਚਿੰਤਾ ਫਿਕਰ ਨਹੀਂ ਵਿਆਪਦਾ, ਤੇ ਫਿਰ ਸਾਨੂੰ ਵੀ ਨਹੀਂ ਵਿਆਪਣਾ ਚਾਹੀਦਾ। ਅਸੀਂ ਵੀ ਉਹਦੇ ਵਰਗੇ ਬਣੀਏ, ਮਾਲਕ ਵਰਗੇ ਗੁਣ ਪੈਦਾ ਕਰੀਏ ਆਪਣੇ ਅੰਦਰ। ਨਾ ਉਸ ਲੇਪ ਨਾ ਹਮਕੋ ਪੋਚਾ। ਗੁਰੂ ਜੀ ਕਹਿੰਦੇ ਜਦੋਂ ਉਸ ਨੂੰ ਕੋਈ ਪ੍ਰਭਾਵ ਨਹੀਂ ਪੈਂਦਾ ਮਾਇਆ ਦਾ, ਤੇ ਫਿਰ ਸਾਨੂੰ ਕਿਉਂ ਪਵੇ? ਸਾਨੂੰ ਵੀ ਨਹੀਂ ਪੈਣਾ ਚਾਹੀਦਾ। ਨਾ ਉਸ ਭੂਖ ਨਾ ਹਮਕੋ ਤ੍ਰਿਸ਼ਨਾ। ਜਿਸ ਮਾਲਕ ਨੇ ਸਾਨੂੰ ਚਲਾਇਆ ਹੋਇਆ, ਜਿਹੜਾ ਸਾਡੇ ਅੰਦਰ ਬੈਠਾ ਹੈ, ਜਿਹੜਾ ਸਾਨੂੰ ਤੋਰ ਰਿਹਾ ਹੈ, ਜਿਹਦੇ ਕਰਕੇ ਹਾਂ ਅਸੀਂ ਸਭ ਕੁਝ, ਉਹਨੂੰ ਜਦੋਂ ਤ੍ਰਿਸ਼ਨਾ ਨਹੀਂ ਹੈਗੀ ਤੇ ਫਿਰ ਆਪਾਂ ਤ੍ਰਿਸ਼ਨਾ ਕਿਉਂ ਪੈਦਾ ਕੀਤੀ ਹੋਈ ਹੈ ਭਾਈ? ਆਪਾਂ ਕਿਉਂ ਤ੍ਰਿਸ਼ਨਾ ਦੇ ਅਧੀਨ ਭੱਜੇ ਫਿਰਦੇ ਹਾਂ ਸਾਰਾ ਦਿਨ? ਨਹੀਂ ਹੋਣੀ ਚਾਹੀਦੀ। ਗੁਰੂ ਜੀ ਕਹਿੰਦੇ ਕਿਉਂ ਕਰਦਾ ਹੈ? ਨਾ ਉਹ ਜਾਓ ਨਿਰਮਲ ਤਾਂ ਹਮ ਜਚਨਾ। ਗੁਰੂ ਜੀ ਕਹਿੰਦੇ ਜਚਨਾ ਦਾ ਮਤਲਬ ਹੁੰਦਾ ਪੂਜਣ ਯੋਗ, ਸ਼ੁੱਧ। ਜੇ ਉਹ ਮਾਲਕ ਨਿਰਮਲ ਹੈ ਤੇ ਅਸੀਂ ਵੀ ਸ਼ੁੱਧ ਹਾਂ, ਫਿਰ ਅਸੀਂ ਕਿਉਂ ਬੇਕਾਰ ਹਾਂ? ਅਸੀਂ ਵੀ ਬੇਕਾਰ ਨਹੀਂ ਹੈਗੇ, ਕਿਉਂਕਿ ਉਹ ਮਾਲਕ ਹੀ ਹੈ ਸਾਡੇ ਅੰਦਰ। ਹਮ ਕਿਛ ਨਾਹੀ ਏਕੈ ਉਹੀ। ਇੱਥੇ ਆਈ ਹੈ ਗੱਲ, ਹੁਣ ਟਿਕਾਣੇ ਵਿੱਚ ਆਏਗੀ ਨਾ, ਸਮਝ ਪਏਗੀ ਸ਼ਬਦ ਪੜ੍ਹਦੇ ਪੜ੍ਹਦੇ। ਹਮ ਕਿਛ ਨਾਹੀ ਏਕੋ ਹੀ, ਮੈਂ ਮੇਰਾ ਆਕਾਰ ਮੈਂ ਨਹੀਂ ਹਾਂ, ਇਹ ਉਹ ਮਾਲਕ ਹੈ, ਉਹ ਆਪ ਹੀ ਹੈ, ਕਿਉਂਕਿ ਉਸ ਵਿੱਚ ਬਣਿਆ ਉਹ ਆਕਾਰ ਹੀ ਉਸੇ ਨਹੀਂ ਧਾਰਿਆ ਹੋਇਆ ਆਪਣੇ ਵਿੱਚੋਂ ਆਕਾਰ, ਤੇ ਉਹ ਪਰਮਾਤਮਾ ਆਪ ਹੀ ਆਪ ਹੈ, ਮੈਂ ਨਹੀਂ ਹਾਂ ਉਹਦੇ ਵਿੱਚ। ਜਿਹਨੂੰ ਇਹ ਗੱਲ ਸਮਝ ਵਿੱਚ ਪੈ ਗਈ, ਉਹਦਾ ਮੈਂ ਮੇਰੀ ਵਾਲਾ ਰੋਗ ਗਿਆ, ਇਹ ਮੈਂ ਮੇਰੀ ਦਾ ਰੋਗ ਗਿਆ ਤੇ ਸਭ ਕੁਝ ਗਿਆ। ਆਗੇ ਪਾਛੇ ਏਕੋ ਸੋਈ। ਹੁਣ ਆਗੇ ਪਾਛੇ ਨੂੰ ਜੇ ਸਮਝਣਾ ਹੈ ਤੇ ਵੀ ਮੇਰੇ ਜਨਮ ਤੋਂ ਪਹਿਲਾਂ ਵੀ ਉਹੀ ਸੀ ਤੇ ਹੁਣ ਬਾਅਦ ਵਿੱਚ ਵੀ ਉਹੀ ਹੈ, ਇਹ ਸਮਝ ਪੈਣੀ ਹੈ ਨਾ। ਹੁਣ ਇਹਨੂੰ ਸਮਝਾ ਲਈਏ ਆਪਾਂ ਇਸ ਤਰ੍ਹਾਂ ਸਮਝੋ, ਜਦੋਂ ਆਪਾਂ ਕਹਾਂਗੇ ਇੱਕ ਓ ਇੱਕ ਚੋਂ ਬਣਿਆ, ਜਦੋਂ ਇੱਕ ਚੋਂ ਬਣਿਆ ਮੇਰੇ ਬਣਨ ਤੋਂ ਪਹਿਲਾਂ ਵੀ ਉਹੀ ਸੀਗਾ, ਤੇ ਜਦੋਂ ਮੈਂ ਨਹੀਂ ਰਵਾਂਗਾ ਆਕਾਰ ਵਿੱਚ ਉਦੋਂ ਵੀ ਉਹੀ ਹੋ ਜਾਵਾਂਗਾ। ਆਗੇ ਪਾਛੈ ਏਕੋ ਸੋਈ। ਧਾਰਮਿਕ ਬੋਲੀਆਂ ਨੇ, ਧਾਰਮਿਕ ਬੋਲੀਆਂ ਨੂੰ ਸਾਇੰਟੀਫਿਕ ਬੋਲੀ ਵਿੱਚ, ਸਾਇੰਟੀਫਿਕ ਭਾਸ਼ਾ ਵਿੱਚ ਬਦਲਦੇ ਜਾਓ, ਬਾਣੀ ਸਮਝ ਆਉਣੀ ਸ਼ੁਰੂ ਹੋ ਜੂ। ਬਸ ਜੇ ਦਿਨ ਅਸੀਂ ਇਹ ਮੰਨ ਲਿਆ ਨਾ ਕਿ ਮੈਂ ਲਹਿਦਾ ਤੇ ਪਰਮਾਤਮਾ ਲਹਿਦਾ, ਇਹ ਜਿੱਦੇ ਅਸੀਂ ਖੋਟ ਆਪਣੇ ਅੰਦਰੋਂ ਕੱਢ ਦਿੱਤਾ, ਉਸੇ ਦਿਨ ਰੱਬ ਸਾਡੇ ਕੋਲੇ ਹੈ। ਬਸ ਫਿਰ ਇਹ ਸਵਾਲ ਕਿ ਧਿਆਨ ਕਿਹਦਾ ਧਰਨਾ ਹੈ, ਬਸ ਧਿਆਨ ਤਾਂ ਫਿਰ ਗੁਰਬਾਣੀ ਦਾ ਹੀ ਧਰ ਲਓ, ਤਾਂ ਕਿ ਗੁਰਬਾਣੀ ਵਿੱਚੋਂ ਸਾਨੂੰ ਰੱਬ ਲੱਭ ਜਾਏ ਤੇ ਸਾਨੂੰ ਮਾਲਕ ਨਾਲ ਜਿਉਣਾ ਆ ਜਾਏ। ਹੁਣ ਆਓ ਆਖਰੀ ਬੰਦ ਗੁਰੂ ਜੀ ਕਹਿੰਦੇ ਆ, ਨਾਨਕ ਗੁਰ ਖੋਏ ਭਰਮ ਭੰਗਾ। ਜਦੋਂ ਉਸ ਮਾਲਕ ਨੇ ਇਸ ਵੱਖਰੀ ਹਸਤੀ ਹੋਣ ਵਾਲਾ ਮੇਰਾ ਭਰਮ ਕੱਢ ਦਿੱਤਾ ਨਾ, ਤੇ ਉਹਦੇ ਨਾਲ ਇੱਕ ਹੋਣ ਵਿੱਚ ਜਿਹੜਾ ਵਿਘਨ ਪਾ ਰਿਹਾ ਸੀ, ਇਹ ਭਰਮ ਕਿਹੜਾ ਸੀ? ਭੰਗਾ, ਜਿਹੜਾ ਮੈਨੂੰ ਤੇ ਮੇਰੇ ਮਾਲਕ ਨੂੰ ਦੂਰ ਦਿਖਾ ਰਿਹਾ ਸੀ, ਅੱਡੋ ਅੱਡ ਦਿਖਾ ਰਿਹਾ ਸੀ। ਇਹ ਭਰਮ ਸੀ ਮੇਰੇ ਅੰਦਰ, ਇਹ ਭਰਮ ਮੇਰੇ ਗੁਰੂ ਨੇ ਕੱਢ ਦਿੱਤਾ। ਦੇਖੋ ਕਿੰਨੀ ਪਿਆਰੀ ਹੈ ਬਾਣੀ, ਕਿੰਨੀ ਬਾਣੀ। ਆਪਾਂ ਕਹਿੰਦੇ ਨਾ ਬਾਣੀ ਦਾ ਸਤਿਕਾਰ ਘਟਾ ਦੇਗਾ ਜਿਹੜਾ ਇਸ ਤਰ੍ਹਾਂ ਬੋਲੇਗਾ। ਨਹੀਂ ਭਾਈ, ਜਦੋਂ ਗਿਆਨ ਆਏਗਾ ਨਾ ਤੇ ਬਾਣੀ ਦਾ ਸਤਿਕਾਰ ਤੇ ਫਿਰ ਮਤਲਬ ਕਹਿ ਨਹੀਂ ਸਕਦੇ, ਕੋਈ ਸੀਮਾ ਨਹੀਂ ਹੈ ਕਿੰਨਾ ਸਤਿਕਾਰ ਹੋਏਗਾ ਬਾਣੀ ਦਾ, ਇਹਦੀ ਕੋਈ ਸੀਮਾ ਨਹੀਂ ਹੈ। ਕਿਉਂ ਨਹੀਂ ਸੀਮਾ? ਕੋਈ ਜਦੋਂ ਵੀ ਗੁਰੂ ਦੇ ਸ਼ਬਦ ਦੀ ਕੋਈ ਵੀ ਪੰਕਤੀ ਪੜ੍ਹੇਗਾ, ਗੁਰੂ ਜੀ ਤੇ ਕੁਝ ਸਮਝਾ ਰਹੇ ਹੈ, ਗੁਰੂ ਜੀ ਤੇ ਕੁਝ ਕਹਿ ਰਹੇ ਹੈ, ਗੁਰੂ ਜੀ ਤੇ ਕੁਝ ਦੱਸ ਰਹੇ ਹੈ। ਤੇ ਫਿਰ ਜਦੋਂ ਹਰ ਟਾਈਮ ਮੇਰੇ ਗੁਰੂ ਜੀ, ਹਰ ਸਮੇਂ ਜਦੋਂ ਵੀ ਮੈਂ ਗੁਰੂ ਜੀ ਨਾਲ ਗੱਲ ਕਰਦਾ ਤੇ ਮੈਨੂੰ ਸਮਝਾ ਰਹੇ ਹੈ, ਤੇ ਫਿਰ ਐਦੋਂ ਵੱਡਾ ਸਤਿਕਾਰ ਹੋਰ ਕੀ ਹੋ ਸਕਦਾ? ਐਦੋਂ ਵੱਡੀ ਕੌਣ ਹੋ ਸਕਦਾ ਜਿਹੜਾ ਮੈਨੂੰ ਸਾਰੀ ਉਮਰ ਸਮਝਾ ਰਿਹਾ ਹੋਵੇ, ਜਿਹੜਾ ਮੈਨੂੰ ਹਰ ਟਾਈਮ ਸਮਝਾ ਰਿਹਾ ਹੋਵੇ, ਕੌਣ ਹੋ ਸਕਦਾ? ਐਦੋਂ ਵੱਡੀ ਹਸਤੀ ਕੋਈ ਹੋ ਹੀ ਨਹੀਂ ਸਕਦੀ। ਇਸ ਕਰਕੇ ਮੇਰੇ ਸਤਿਗੁਰੂ ਜੀ ਦਾ ਮੇਰੇ ਅੰਦਰ ਸਤਿਕਾਰ ਹੈ। ਤੇ ਇਹਨੂੰ ਕੌਣ ਤੋੜੇਗਾ? ਇਹਨੂੰ ਕੋਈ ਨਹੀਂ ਤੋੜ ਸਕਦਾ। ਕਿਉਂ? ਲਾਲਚ ਬਸ ਗੁਰਦੁਆਰੇ ਆਵਾਂਗਾ, 40 ਦਿਨ ਸੇਵਾ ਕਰਾਂਗਾ, ਕਿਸੇ ਸਿਆਣੇ ਸੰਤ ਮਹਾਤਮਾ ਨੇ ਕਹਿ ਤਾ ਵੀ 40 ਦਿਨ ਗੁਰਦੁਆਰੇ ਝਾੜੂ ਮਾਰੀਂ ਤੇਰਾ ਆਹ ਕੰਮ ਹੋ ਜਾਊਗਾ। ਜੇ ਤਾਂ ਹੋ ਗਿਆ ਤਾਂ 41ਵੇਂ ਦਿਨ ਨਹੀਂ ਆਉਂਦਾ, ਜੇ ਨਾ ਹੋਇਆ ਤਾਂ ਫਿਰ ਕਦੇ ਵੀ ਨਹੀਂ ਆਉਂਦਾ ਮੁੜ ਕੇ, ਕਿਤੇ ਹੋਰ ਜਾ ਕੇ ਮਾਰੇਗਾ ਝਾੜੂ, ਫਿਰ ਉਹ ਇੱਥੋਂ ਛੱਡ ਕੇ ਕਿਤੇ ਹੋਰ ਮਾਰੇਗਾ, ਕਿਉਂਕਿ ਉਹਦੇ ਅੰਦਰ ਲਾਲਚ ਹੈ। ਲਾਲਚ ਬਸ ਆਇਆ, ਲੈਣ ਦੇਣ ਦਾ ਸੌਦਾ ਹੈ, ਇਹ ਸੌਦੇ ਕਦੇ ਪੂਰੇ ਨਹੀਂ ਹੁੰਦੇ। ਸੋ ਕੀ ਕਰੀਏ? ਨਿਰਲੇਪ ਹੋ ਕੇ ਆ ਜਾਈਏ, ਆਪਣਾ ਸਭ ਕੁਝ ਛੱਡ ਕੇ ਗੁਰੂ ਦੇ ਦਰ ਤੇ ਆ ਜਾਈਏ, ਗੁਰੂ ਕੋਲੋਂ ਗਿਆਨ ਲੈ ਲਈਏ। ਜਿਹੜਾ ਫਿਰ ਗੁਰੂ ਨਾਲ ਪਿਆਰ ਪਏਗਾ ਉਹ ਕਦੇ ਨਹੀਂ ਟੁੱਟੇਗਾ, ਕਿਉਂਕਿ ਉਹਦੇ ਵਿੱਚ ਕੋਈ ਰਿਸ਼ਤਾ ਨਹੀਂ, ਉਹਦੇ ਵਿੱਚ ਕੋਈ ਮੰਗ ਨਹੀਂ ਹੈ। ਨਿਰੋਲ ਆਤਮ ਸਮਰਪਣ ਹੈ, ਆਤਮ ਸਮਰਪਣ ਹੈ। ਨਾਨਕ ਗੁਰ ਖੋਏ ਭਰਮ ਭੰਗਾ। ਨਾਨਕ ਜੀ ਕਹਿ ਰਹੇ ਆ ਮੇਰੇ ਗੁਰੂ ਨੇ ਮੇਰੇ ਉਹ ਵਹਿਮ ਕੱਢ ਦਿੱਤੇ ਜਿਹੜੇ ਮੈਨੂੰ ਪਰਮਾਤਮਾ ਨਾਲੋਂ ਵਿਛੋੜਦੇ ਸੀ। ਹਮ ਹੋਏ ਮਿਲ ਹੋਏ ਇੱਕ ਰੰਗਾ, ਹਮ ਹੋਏ ਮਿਲ, ਮੈਂ ਤੇ ਉਹ ਮਿਲ ਕੇ ਇੱਕ ਰੰਗ ਹੋ ਗਿਆ, ਇੱਕ ਮਿੱਕ ਹੋ ਗਿਆ। ਹੁਣ ਕਹਿੰਦੇ ਆ ਪਰਮਾਤਮਾ ਨੂੰ ਪਾਉਣਾ ਹੈ। ਗੁਰੂ ਜੀ ਬਾਣੀ 'ਚ ਹੋਰ ਕੀ ਦੱਸ ਰਹੇ ਆ? ਪਰਮਾਤਮਾ ਨੂੰ ਪਾਉਣ ਦੇ ਰਾਹ ਹੀ ਦੱਸ ਰਹੇ ਆ ਨਾ। ਕਈ ਕਹਿ ਰਹੇ ਆ, ਕਹਿੰਦੇ ਜੀ ਫਿਰ ਹੋਰ ਕੀ ਕਰੀਏ ਇਹ ਤੋਂ ਬਾਅਦ, ਕੀ ਕਰਨਾ ਜੀ ਉਹ ਤੋਂ ਬਾਅਦ? ਫਿਰ ਜਦੋਂ ਤੂੰ ਗੁਰਬਾਣੀ ਨੂੰ ਸਮਝ ਲੇਗਾ ਉਹ ਤੋਂ ਬਾਅਦ ਕੁਝ ਹੀ ਨਹੀਂ ਕਰਨਾ। ਗੁਰੂ ਜੀ ਆਪੇ ਹੀ ਕਰਾ ਲੈਣਗੇ ਤੇਰੇ ਤੋਂ, ਆਪੇ ਤੈਨੂੰ ਸਾਰਾ ਰਾਹ ਦੱਸ ਰਹੇ, ਪਰ ਤੂੰ ਗੁਰੂ ਨੂੰ ਨਾ ਸੁਣ ਕੇ ਸਵਾਲ ਪੁੱਛ ਰਿਹਾ ਹੈ ਕਿ ਹੁਣ ਇਹ ਤੋਂ ਬਾਅਦ ਕੀ ਕਰਨਾ।
ਬਾਣੀ ਤਾਂ ਜੀ ਮੈਂ ਬਹੁਤ ਪੜ੍ਹਦਾ, ਫਿਰ ਜੀ ਧਿਆਨ ਨਹੀਂ ਜੁੜਦਾ ਜੀ, ਫਿਰ ਕੀ ਕਰਾਂ ਜੀ ਮੈਂ, ਫਿਰ ਧਿਆਨ ਕਿਵੇਂ ਜੋੜਾਂ? ਫਿਰ ਉਹ ਇਹੋ ਜਿਹੇ ਸਵਾਲ ਨੇ ਜਿਨ੍ਹਾਂ ਦੇ ਜਵਾਬ ਉਹਨਾਂ ਕੋਲ ਵੀ ਨਹੀਂ ਹੈਗੇ ਜਿਨ੍ਹਾਂ ਕੋਲੋਂ ਲੈਣ ਦੀ ਕੋਸ਼ਿਸ਼ ਕਰ ਰਹੇ ਹਾਂ, ਤੇ ਉਹ ਫਿਰ ਆਪਣਾ ਢੰਗ ਉੱਥੇ ਫਿੱਟ ਕਰ ਦਿੰਦੇ ਆ, ਆਪਣਾ ਸਿਸਟਮ ਉੱਥੇ ਫਿੱਟ ਕਰ ਦਿੰਦੇ ਆ, ਤੇ ਉਹਨਾਂ ਨੂੰ ਤੇ ਕੈਸ਼ ਚਾਹੀਦਾ। ਜਿੰਨਾ ਸਾਡਾ ਦੁੱਖ ਵੱਡਾ ਹੋਏਗਾ ਉਨੀ ਕੈਸ਼ ਵੱਡਾ ਹੋਏਗਾ। ਜਿੰਨੀ ਡਾਕਟਰ ਦੇ ਕੋਲ ਜਾ ਕੇ ਦੱਸਾਂਗੇ ਵੀ ਮੈਨੂੰ ਐਡਾ ਵੱਡਾ ਰੋਗ ਹੈ, ਬਹੁਤ ਵੱਡਾ ਰੋਗ ਹੈ, ਤੇ ਉਹਦੀ ਫੀਸ ਵੀ ਜ਼ਿਆਦਾ ਹੈ। ਛੋਟੇ ਰੋਗ ਦੀ ਫੀਸ ਥੋੜ੍ਹੀ ਹੈ, ਵੱਡਾ ਰੋਗ ਹੋ ਗਿਆ ਤੇ ਫੀਸ ਵੱਡੀ ਹੈ। ਹੁਣ ਰੋਗ ਹੀ ਬਹੁਤ ਵੱਡਾ ਹੈ, ਪਰਮਾਤਮਾ ਤੋਂ ਵਿਛੜੇ ਹੋਏ ਆ, ਤੇ ਜਿਹਦਾ ਇਲਾਜ ਹੀ ਨਹੀਂ ਸਾਡੇ ਕੋਲ ਕਿਸੇ ਕੋਲੇ ਲੱਭ ਰਿਹਾ, ਤੇ ਫਿਰ ਫੀਸ ਵੀ ਵੱਡੀ ਹੈ। ਚੱਲ ਰਿਹਾ ਸਿਸਟਮ, ਚਲਾਈ ਚੱਲੋ, ਪਰ ਪਰਮਾਤਮਾ ਦੀ ਰਾਹ ਜੇ ਤੁਰਨਾ ਹੈ ਤੇ ਗੁਰਬਾਣੀ ਆਪ ਪੜ੍ਹ ਲਓ, ਆਪ ਸਮਝੋ, ਆਪਣੇ ਹਿਰਦੇ ਵਿੱਚ ਬਾਣੀ ਨੂੰ ਵਿਚਾਰਦੇ ਰਹੋ। ਸ਼ਬਦ ਨੂੰ ਪਹਿਲਾਂ ਪੜ੍ਹੋ, ਉਸੇ ਸ਼ਬਦ ਦਾ ਫਿਰ ਰਹਾਉ ਪੜ੍ਹੋ। ਪਹਿਲਾਂ ਸਾਰੇ ਸ਼ਬਦ ਨੂੰ ਪੜ੍ਹ ਲਓ, ਉਸ ਤੋਂ ਬਾਅਦ ਉਸੇ ਸ਼ਬਦ ਦਾ ਰਹਾਉ ਪੜ੍ਹ ਲਓ। ਹੁਣ ਉਹਦੇ ਵਿੱਚ ਕਈ ਇੱਕ ਦੋ ਸ਼ਬਦ ਇਹੋ ਜਿਹੇ ਆ ਗਏ ਹੋਣਗੇ ਜਿਨ੍ਹਾਂ ਦਾ ਸਾਨੂੰ ਅਰਥ ਨਹੀਂ ਆਉਂਦਾ, ਦੂਜੀ ਭਾਸ਼ਾ 'ਚੋਂ ਆਇਆ ਹੋਇਆ ਕੋਈ ਸ਼ਬਦ। ਜਿਵੇਂ ਆਪਾਂ ਜਪਜੀ ਸਾਹਿਬ ਜੀ ਪੜ੍ਹਦੇ ਹਾਂ, ਕੌਣ ਜਾਣੈ ਕੂਤ, ਇਹ ਸ਼ਬਦ ਕੂਤ। ਹੁਣ ਜੇ ਅਸੀਂ ਇਹਨੂੰ ਆਪਣੀ ਬੋਲੀ ਵਿੱਚ ਸਮਝਾਂਗੇ ਤੇ ਅਸੀਂ ਇਹਨੂੰ ਅਰਥ ਇਹਦੇ ਕੁੱਤਾ ਕਰ ਸਕਦੇ ਹਾਂ, ਬਸ ਇਹਦੇ ਉੱਤੇ ਸਾਡੇ ਤੋਂ ਨਹੀਂ ਆਉਣਗੇ। ਇਹ ਸ਼ਬਦ ਹੈਗਾ ਫਾਰਸੀ ਅਰਬੀ ਦਾ, ਉੱਥੇ ਇਹਦਾ ਅੱਖ ਜਿਹੜਾ ਪੂਰਾ ਬੋਲ ਹੈ, ਉਚਾਰਨਾ, ਉਹ ਹੈਗਾ ਕੂਅਤ। ਕੂਅਤ ਮਤਲਬ ਅੰਦਾਜ਼ਾ ਲਾਉਣ ਵਾਲਾ, ਮਾਪਣ ਵਾਲਾ, ਮਿਣਤੀ ਗਿਣਤੀ ਕਰਨ ਵਾਲਾ। ਜਿਵੇਂ ਪਟਵਾਰੀ ਹੈ ਜਿਹੜਾ, ਉਹ ਜ਼ਮੀਨ ਦੀ ਮਿਣਤੀ ਗਿਣਤੀ ਕਰਦਾ, ਉਹ ਜ਼ਮੀਨ ਨੂੰ ਮਿਣਨ ਵਾਲਾ ਕੂਅਤ, ਇਹ ਸ਼ਬਦ ਉੱਥੇ ਜਪਜੀ ਸਾਹਿਬ। ਇਸ ਤਰ੍ਹਾਂ ਦੇ ਜਿਹੜੇ ਸ਼ਬਦ ਨੇ ਉਹਨਾਂ ਨੂੰ ਜਾਣਨ ਵਾਸਤੇ ਜ਼ਰੂਰ ਸਹਾਇਤਾ ਲੈਣੀ ਪਏਗੀ, ਚਾਹੇ ਤੇ ਪੋਥੀਆਂ ਦੀ ਲਓ। 60,000 ਸ਼ਬਦ ਦਾ ਇੱਕ ਸ਼ਬਦ ਕੋਸ਼ ਹੈ, ਉਹਦੇ ਵਿੱਚ ਉਹ ਕੋਲੇ ਰੱਖੋ, ਉਹਦੇ 'ਚ ਪੜ੍ਹ ਲਓ। ਜੇ ਉਹ ਨਹੀਂ ਹੈਗਾ ਤੇ ਇੱਕ ਗੁਰਚਰਨ ਸਿੰਘ ਜੀ ਦਾ ਲਿਖਿਆ ਹੋਇਆ ਹੈਗਾ ਸ਼ਬਦਕੋਸ਼, ਉਹ ਪੜ੍ਹ ਲਓ, ਉਹ ਕੋਲੇ ਰੱਖ ਲਓ। ਦੋਨੇ ਨਹੀਂ ਹੈਗੇ ਤੁਹਾਡੇ ਕੋਲੇ, ਜਿਹੜਾ ਐਂਡਰਾਇਡ ਮੋਬਾਈਲ ਹੈ ਤੇ ਹੈਗਾ ਨਾ, ਇਹਦੇ ਵਿੱਚ ਐਪ ਡਾਊਨਲੋਡ ਕਰ ਦਿਓ। ਤੁਸੀਂ ਜਿਸ ਪੰਕਤੀ ਤੇ ਜਿਸ ਸ਼ਬਦ ਉੱਤੇ ਉਂਗਲ ਰੱਖੋਗੇ ਨਾ ਇੱਕ 5 ਸੈਕਿੰਡਾਂ ਵਾਸਤੇ, 3 ਸੈਕਿੰਡਾਂ ਵਾਸਤੇ, ਤੇ ਉਹ ਸ਼ਬਦ ਦੇ ਅਰਥ ਕਿੰਨੇ ਬਣਦੇ ਆ, ਕਿੱਥੇ ਕਿੱਥੇ ਬਾਣੀ ਵਿੱਚ ਵਰਤਿਆ ਗਿਆ, ਤੁਹਾਡੇ ਅੱਗੇ ਨਵਾਂ ਚੈਪਟਰ ਖੁੱਲ੍ਹ ਕੇ ਆ ਜਾਊਗਾ, ਉੱਥੋਂ ਪੜ੍ਹ ਲਓ। ਕਿੰਨਾ ਸੌਖਾ ਕੰਮ ਹੈ। ਜੇ ਅੱਜ ਵੀ ਅਸੀਂ ਨਹੀਂ ਪੜ੍ਹਨਾ ਚਾਹੁੰਦੇ ਤੇ ਸਾਡੀ ਮਰਜ਼ੀ ਹੈ, ਨਹੀਂ ਕੋਈ ਔਖਾ ਕੰਮ ਨਹੀਂ, ਨਹੀਂ ਕੋਈ ਔਖਾ ਕੰਮ ਨਹੀਂ। ਜਿਹੜੇ ਸਾਨੂੰ ਡਰਾਉਂਦੇ ਆ ਕਿ ਬਾਣੀ ਗਲਤ ਪੜ੍ਹੇਗਾ ਨਰਕਾਂ ਨੂੰ ਜਾਏਗਾ, ਨਰਕ ਹੈ ਹੀ ਨਹੀਂ, ਪਹਿਲੀ ਗੱਲ। ਦੂਜੀ ਗੱਲ, ਜੇ ਬਾਣੀ ਨਾ ਪੜ੍ਹੀ ਬਿਲਕੁਲ ਹੀ ਤੇ ਫਿਰ ਨਰਕਾਂ 'ਚ ਪੱਕੇ ਆ।
ਫਿਰ ਪੱਕੇ ਆ। ਤੇ ਸਾਨੂੰ ਸਿਖਾਏਗਾ ਕੌਣ ਬਾਣੀ ਪੜ੍ਹਨੀ? ਗੁਰੂ। ਤੇ ਗੁਰੂ ਦੀ ਬਾਣੀ ਹੈ, ਤੇ ਗੁਰੂ ਕੋਲ ਹੀ ਅਰਦਾਸ ਕਰੀਏ, ਸੱਚੇ ਪਾਤਸ਼ਾਹ ਸਮਝ ਦੇ ਦੇ ਬਾਣੀ ਦੀ। ਠੀਕ ਆ, ਉਚਾਰਨ ਮੇਰਾ ਗਲਤ ਹੋ ਸਕਦਾ, ਪਰ ਮੈਨੂੰ ਸਮਝ ਸਹੀ ਹੋਣੀ ਚਾਹੀਦੀ ਹੈ ਵੀ ਗੁਰੂ ਜੀ ਆ ਕਹਿ ਰਹੇ। ਬਸ ਜਿਸ ਦਿਨ ਇਹ ਕਰ ਲਓਗੇ। ਹੁਣ ਸ਼ਬਦ ਪੜ੍ਹ ਲਿਆ, ਰਹਾਉ ਦਾ ਬੰਦ ਪੜ੍ਹ ਲਿਆ, ਹੁਣ ਉਹਦੇ ਅਰਥ ਵੇਖ ਲਓ। ਅਰਥ ਵੇਖ ਲਈ, ਕੁਝ ਕੁਝ ਸਮਝ ਆਉਣ ਲੱਗ ਗਿਆ ਵੀ ਗੁਰੂ ਜੀ ਕਹਿ ਕੀ ਰਹੇ। ਜਦੋਂ ਇੰਨਾ ਕੁ ਸਮਝ ਆਉਣ ਲੱਗ ਗਿਆ ਨਾ ਵੀ ਗੁਰੂ ਜੀ ਕਹਿ ਕੀ ਰਹੇ ਹੈ, ਤੇ ਫਿਰ ਉਸੇ ਸ਼ਬਦ ਨੂੰ 2 ਵਾਰਾਂ, 3 ਵਾਰਾਂ, ਜਿੰਨਾ ਟਾਈਮ ਆ ਤੁਹਾਡੇ ਕੋਲ ਉਨੀ ਵਾਰੀ ਪੜ੍ਹ ਲਓ, ਉਸੇ ਸ਼ਬਦ ਵਿੱਚੋਂ ਤੁਹਾਨੂੰ ਰਿਜ਼ਲਟ ਮਿਲ ਜਾਏਗਾ। ਇਸ ਸ਼ਬਦ ਵਿੱਚ ਗੁਰੂ ਜੀ ਕਾਮ ਤੇ ਕ੍ਰੋਧ ਦੀ ਗੱਲ ਕਰ ਰਹੇ ਆ, ਇਸ ਸ਼ਬਦ ਵਿੱਚ ਗੁਰੂ ਜੀ ਹਉਮੈ ਦੀ ਗੱਲ ਕਰ ਰਹੇ ਆ, ਇਸ ਸ਼ਬਦ ਵਿੱਚ ਗੁਰੂ ਜੀ ਹੰਕਾਰ ਦੀ ਗੱਲ ਕਰ ਰਹੇ ਆ, ਇਸ ਸ਼ਬਦ ਵਿੱਚ ਗੁਰੂ ਜੀ ਸਾਡੇ ਭੁਲੇਖੇ ਦੀ ਗੱਲ ਕਰ ਰਹੇ ਆ, ਜਿਹੜਾ ਸਾਨੂੰ ਪਿਆ ਹੋਇਆ, ਭਰਮ ਪਿਆ ਹੋਇਆ ਜਿਹੜਾ, ਹਰ ਇੱਕ ਗੱਲ ਸਮਝ ਆ ਗਈ। ਕਿੰਨੇ ਪਿਆਰੇ ਸ਼ਬਦ ਸੀਗੇ ਦੋਨੇ ਅੱਜ ਜਿਹੜੇ ਆਪਾਂ ਵਿਚਾਰੇ ਆ। ਆਪਾਂ ਬਾਣੀ ਆਪ ਪੜ੍ਹੋ, ਆਪ ਸਮਝੋ, ਆਪਣੇ ਜੀਵਨ ਨੂੰ ਬਦਲੋ। ਇਸ ਤੋਂ ਬਿਨਾਂ ਕੋਈ ਚਾਰਾ ਨਹੀਂ ਹੈਗਾ ਤੇ ਇਸ ਤੋਂ ਭੱਜੋ ਨਾ, ਵਾਪਸ ਮੁੜੋ, ਗੁਰਬਾਣੀ ਦੇ ਲੜ ਲੱਗੋ, ਗੁਰਬਾਣੀ ਪੜ੍ਹੋ, ਗੁਰਬਾਣੀ ਸਮਝ ਆ ਜਾਏ, ਜੀਵਨ ਬਦਲਣਾ ਸ਼ੁਰੂ ਹੋ ਜਾਏ, ਤੇ ਫਿਰ ਪੰਜ ਪਿਆਰਿਆਂ ਕੋਲੇ ਪੇਸ਼ ਹੋ ਜਾਓ ਤੇ ਉਹਨਾਂ ਕੋਲੋਂ ਇਹ ਦਾਤ ਅੰਮ੍ਰਿਤ ਦੀ।